ਸਾਰਿਆਂ ਨੂੰ ਪਿਆਰ ਭਰ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅੱਜ ਇੱਕ ਮਹੱਤਵਪੂਰਨ ਮੁੱਦੇ ਤੇ ਅੱਜ ਅਸੀਂ ਪੀਸੀ ਕਰ ਰਹੇ ਹਾਂ ਹਰਿਆਣਾ ਵਿਖੇ ਹਲਕਾ ਸ਼ਾਮ ਦਰਾਸੀ ਤੇ ਤੇ ਦੋ ਦਿਨ ਪਹਿਲਾਂ ਅਸੀਂ ਪੂਰੇ ਪੰਜਾਬ ਵਿੱਚ ਪੂਰੇ ਦੇਸ਼ ਵਿੱਚ ਪੂਰੀ ਦੁਨੀਆ ਵਿੱਚ ਸਾਡੇ ਗੁਰੂ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮਰਾਮ ਵੇਦਕਰ ਜੀ ਦਾ ਅਸੀਂ ਆਪਾਂ 134 ਮਾਸੀ ਦਿਹਾੜਾ ਬਣਾਇਆ ਬੜੇ ਹਰਸ਼ਨਾ ਬਣਾਇਆ ਅਸੀਂ ਅਸੀਂ ਬੜੇ ਆਦਰ ਸਤਕਾਰ ਨਾਲ ਮਨਾਇਆ ਪੂਰੀ ਦੁਨੀਆ ਨੇ ਪੂਰੇ ਸਮਾਜ ਨੇ ਪੂਰੇ ਦੇਸ਼ ਨੇ ਤੇ ਉਹਨਾਂ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ 2022 ਚ ਜਦੋਂ ਸਾਡੀ ਪਾਰਟੀ ਬਣੀ ਪਾਰਟੀ ਦੀ ਸਰਕਾਰ ਬਣੀ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬੜਾ ਮਾਨ ਬਖਸ਼ਿਆ ਪਿਆਰ ਬਖਸ਼ਿਆ ਤੇ ਉਹਨਾਂ ਦੇ ਆਦਰ ਵਿੱਚ ਸਤਕਾਰ ਵਿੱਚ ਜਿੰਨੇ ਵੀ ਸਰਕਾਰੀ ਸਾਡੇ ਦਫਤਰ ਸੀ ਆਵਾ ਦੇ ਪਾਰਟੀ ਸਰਕਾਰ ਦੇ ਆਵਾ ਦੀ ਪਾਰਟੀ ਗਵਰਨਮੈਂਟ ਦੇ ਪੰਜਾਬ ਸਰਕਾਰ ਦੇ ਸਾਰੇ ਆਫਿਸਿਸ ਵਿੱਚ ਅਸੀਂ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਅਸੀਂ ਆਪਾਂ ਉਹਨਾਂ ਦੀ ਫੋਟੋ ਲਗਾਈ ਤੇ ਨਾਲ ਹੀ ਅਸੀਂ ਆਪਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਵੀ ਅਸੀਂ ਫੋਟੋ ਲਗਾਈ ਤੇ ਅਸੀਂ ਦਿਲੋਂ ਅਸੀਂ ਆਪਾਂ ਸਤਿਕਾਰ ਕਰਦੇ ਆਂ ਬਾਬਾ ਸਾਹਿਬ ਅੰਬੇਦਕਰ ਜੀ ਦਾ ਤੇ ਦਿਲੋਂ ਸਤਿਕਾਰ ਕਰਦੇ ਆਂ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਤੇ ਮੈਂ ਕਹੂੰਗਾ ਕਿ ਅਸੀਂ ਇਹ ਸਿਰਫ ਪੰਜਾਬ ਵਿੱਚ ਸਰਕਾਰੀ ਦਫ਼ਤਰਾਂ ਚ ਨਹੀਂ ਦਿੱਲੀ ਚ ਵੀ ਸਾਡੀ ਸਰਕਾਰ ਸੀ ਅਸੀਂ ਉੱਥੇ ਵੀ ਲਗਾਏ ਤੇ ਜਿੱਥੇ ਜਿੱਥੇ ਪਾਰਟੀਆਂ ਪੂਰੇ ਸਾਡੇ ਚਾਹੇ ਕੋਰਪੋਰੇਸ਼ਨ ਦੇ ਸਾਡੇ ਕੌਂਸਲਰਸ ਸੀਗੇ ਚਾਹੇ ਮੇਅਰ ਸੀ ਜਿੱਥੇ ਵੀ ਸਾਡੇ ਆਵਾਜ਼ ਦੀ ਪਾਰਟੀ ਦੇ ਨੁਮਾਇੰਦੇ ਸੀਗੇ ਅਸੀਂ ਸਾਰੀ ਜਗ੍ਹਾ ਉੱਥੇ ਆਪਾਂ ਬਾਬਾ ਸਵਾਮੀ ਬੇਦਕਰ ਜੀ ਦਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਅਸੀਂ ਫੋਟੋ ਲਗਾਈ ਤੇ ਮੈਂ ਇਹ ਮੈਨੂੰ ਬੜੀ ਖੁਸ਼ੀ ਇਹਦੀ ਗੱਲ ਆ ਤੁਹਾਡੇ ਦੱਸਣ ਵਿੱਚ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹ ਵੀ ਪਹਿਲੀ ਵਾਰੀ ਹੋਇਆ ਭਾਰਤ ਦੇ ਇਤਿਹਾਸ ਵਿੱਚ ਆਜ਼ਾਦ ਪਾਰਾ ਦੇ ਇਤਿਹਾਸ ਵਿੱਚ ਕਿਸੇ ਸੂਬਾ ਸਰਕਾਰ ਨੇ ਜਿਹੜੀ ਐਸਪੀਚਾਰੇ ਪ੍ਰਤੀ ਜੋ ਉਹਨਾਂ ਨੇ ਸਾਡੀ ਮਦਦ ਕੀਤੀ ਮੈਂ ਕਹੂੰਗਾ ਕਿ ਜਿਹੜੇ ਏਜੀ ਆਫਿਸ ਸਾਡਾ ਹੈਗਾ ਪੰਜਾਬ ਦਾ ਐਡਵੋਕੇਟ ਜਨਰਲ ਉਹਦੇ ਵਿੱਚ ਜਿਹੜੀ 58 ਪੋਸਟਾਂ ਕ੍ਰੀਏਟ ਕੀਤੀਆਂ ਜਿਹੜੇ ਸਾਡੇ ਸਾਡੇ ਸਮਾਜ ਤੋਂ ਵਕੀਲ ਸਿਗੇ ਸਾਡੇ ਭਾਈਚਾਰੇ ਦੇ ਵਕੀਲ ਸਹਿਬਾਨ ਸਿਗੇ ਉਹਨਾਂ ਨੂੰ 58 ਪੋਸਟਾਂ ਦੇ ਕੇ ਜੋ ਨਵਾਜਿਆ ਉਹਨਾਂ ਨੂੰ ਮੈਂ ਉਹਦਾ ਵੀ ਸਾਡੇ ਕੌਮੀ ਕਨਿਊਨਰ ਅਰਵਿੰਦ ਕੇਜਰੀਵਾਲ ਜੀ ਸਾਡੇ ਸੀਐਮ ਸਾਹਿਬ ਸਰਦਾਰ ਭਗਸੀ ਮਾਨ ਜੀ ਦਾ ਮੈਂ ਧੰਨਵਾਦ ਕਰਦਾ ਮੈਂ ਸਮੂਹ ਆਪਣੇ ਭਾਈ ਚੜ੍ਹਦੀਪ ਵਕੀਲ ਸਹਿਬਾਨ ਨੂੰ ਉਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਇਹ ਇਕੱਲਾ ਇੱਕ ਇਕ ਪੰਜਾਬ ਹੀ ਸੂਬਾ ਹੈਗਾ ਜਿੱਥੇ ਏਜੀ ਆਫਿਸ ਵੀ ਜਿਹੜੇ ਸਾਡੇ ਨਿਆਂ ਨਿਆਏ ਦਾ ਪਾਲਿਕਾ ਹੈਗਾ ਜਿੱਥੇ ਨਿਆਏ ਸਾਡਾ ਦਿਲ ਦੇ ਹੈਗੇ ਤੇ ਉੱਥੇ ਸਾਡੇ ਭਾਈ ਚੜ੍ਹਦੀਪ ਵਕੀਲ ਸਹਿਬਾਨਾਂ ਨੂੰ ਮੌਕਾ ਦਿੱਤਾ ਉੱਥੇ ਉਹਨਾਂ ਨੂੰ ਅਫਸਰ ਦਿੱਤਾ ਤੇ ਉਹਨਾਂ ਦਾ ਉੱਥੇ ਰਾਖਵਾ ਕਰਨ ਕੀਤਾ ਤੇ ਇਸ ਤੋਂ ਬਾਅਦ ਜਿਹੜੇ 58 ਪੋਸਟਾਂ ਹੋਈਆਂ ਨਿਕਲੀਆਂ ਸੀ ਸਾਡੇ ਪਰਤੀ ਹੋਈ ਸੀ ਪਰ ਸਾਡੇ ਧਿਆਨ ਚ ਆਇਆ ਸਰਕਾਰ ਦੇ ਧਿਆਨ ਚ ਆਇਆ तकरीबन 15 ਪੋਸਟ ਜਿਹੜੀਆਂ ਸਿਗੀਆਂ ਉਹ ਖਾਲੀ ਰਹਿ ਗਈਆਂ ਸਾਡੇ ਫੀਲ ਸਾਹਿਬ ਸਹਿਬਾਨ ਉੱਤੇ ਉਹ ਉਹਨਾਂ ਚੋ ਨਹੀਂ ਅਰਜਸ ਹੋ ਸਕੇ ਫਿਰ ਅਸੀਂ ਕਾਰਨ ਦੇਖਿਆ ਸੀ ਪੂਰਾ ਕੇਸ ਨੂੰ ਸਟੱਡੀ ਕੀਤਾ ਤੇ ਸਾਡੇ ਸਾਹਮਣੇ ਇਹ ਆਇਆ ਜਿਹੜੇ ਸਾਡੇ ਉਹਦੇ ਵਿੱਚ ਇੱਕ ਜਿਹੜੇ ਕ੍ਰਾਈਟੇਰੀਆ ਹੁੰਦਾ ਏ ਕਿ ਹੁੰਦਾ ਐਜੂਕੇਸ਼ਨ ਕ੍ਰਾਈਟੇਰੀਆ ਇੱਕ ਹੁੰਦਾ ਹੈਗਾ ਇਨਕਮ ਟੈਕਸ ਰਿਟਰਨ ਦਾ ਕ੍ਰਾਈਟੇਰੀਆ ਹੁੰਦਾ ਤੇ ਉਹ ਸੀ 3 ਸਾਲ ਦੀ ਸੀ ਕ੍ਰਾਈਟੇਰੀਆ ਸੀ ਲਿਖਦਾ ਹੈਗਾ ਤੇ ਉਹਦੇ ਵਿੱਚ ਕੁਝ ਲਿਮਿਟ ਦੱਸੀ ਹੋਈ ਆ ਜਿੱਦਾਂ ਸੀਨੀਅਰ ਅਡੀਸ਼ਨਲ ਐਡਵੋਕੇਟ ਜਨਰਲ ਲਈ ਤਕਰੀਬਨ 20 ਲੱਖ ਦੀ ਸਾਲ ਦੀ ਇਨਕਮ ਹੋਣੀ ਚਾਹੀਦੀ ਹੈਗੀ ਆ ਤੇ ਜਿਹੜੇ ਸਾਡੇ ਅਡੀਸ਼ਨਲ ਐਡਵੋਕੇਟ ਜਨਰਲ ਉਹਨਾਂ ਦੇ 15 ਲੱਖ ਦੇ ਆਸ-ਪਾਸ ਉਹਨਾਂ ਦੀ ਇਨਕਮ ਟੈਕਸ ਰਿਟਰਨ ਹੋਣੀ ਚਾਹੀਦੀ ਹੈ ਅਲੱਗ-ਅਲੱਗ ਤਰ ਤਿੰਨ ਸਾਲਾਂ ਦੀ ਤੇ ਪਰ ਸਾਡੇ ਵਕੀਲ ਸਰਬੰਦ ਜਿਹੜੇ ਸਾਡੇ ਭੈਣ ਭਰਾ ਸੀਗੇ ਉਹਨਾਂ ਦੇ ਨੀ ਰਟਨ ਬੰਦ ਨਹੀਂ ਸੀ ਇਸੇ ਕਰਕੇ ਜਿਹੜੀ 15 ਜਿਹੜੀ ਸੀਗੀ ਪੋਸਟਾਂ ਉਹ ਖਾਲੀ ਰਹਿ ਚੁੱਕੀਆਂ ਤੇ ਪਿਛਲੇ ਹਫਤੇ ਹੀ ਤੇ ਮੈਂ ਧੰਨਵਾਦ ਕਰਦਾ ਸਰਦਾਰ ਪ੍ਰਵਾਸੀ ਮਾਨ ਜੀ ਦਾ ਤੇ ਪੂਰੀ ਕੈਬਨਿਟ ਦਾ ਜਿਨ੍ਹਾਂ ਨੇ ਕੈਬਨਿਟ ਵਿੱਚ ਆਰਡੀਨੈਂਸ ਪਾਸ ਕਰਕੇ ਜਿਹੜੀ ਆਈਟੀਆਰ ਜਿਹੜੀ ਸੀਗੀ ਉਹਦੇ ਵਿੱਚ ਰਾਹਤ ਦਿੱਤੀ ਤਕਰੀਬਨ ਹੁਣ 50% ਦਾ ਜਿਹੜੀ ਹੈਗੀ ਰਿਟਰਨ ਚੋ ਚ ਕਮੀ ਕੀਤੀ ਹੈਗੀ ਆ ਤੇ ਸੀਨੀਅਰ ਅਡੀਸ਼ਨਲ ਜਿਹੜੇ ਏਜੀ ਸਾਹਿਬਾਨ ਦੀ ਜਿਹੜੀ ਪੋਸਟ ਸੀ ਜਿਹੜੀ 20 ਲੱਖ ਤੋਂ ਸੀ ਉਹ 10 ਲੱਖ ਕਰਤੀ ਹੈਗੀ ਆ ਜਿਹੜੀ ਅਡੀਸ਼ਨਲ ਏਜੀ ਸੀਗੇ ਉਹਨਾਂ ਦੀ 15 ਤੋਂ 7.5 ਕਰਤੀ ਹੈਗੀ ਆ ਇਸ ਤਰ੍ਹਾਂ ਜਿਹੜੇ ਸੀਨੀਅਰ ਡਿਪਟੀ ਏਜੀ ਡਿਪਟੀ ਏਜੀ ਤੇ ਅਸਿਸਟੈਂਟ ਏਜੀ ਸਾਰਿਆਂ ਦੀ ਤਕਰੀਬਨ ਜਿਹੜੀ ਰਿਟਰਨ ਸੀ ਇਨਕਮ ਟੈਕਸ ਰਿਟਰਨ ਉਹ 50% ਦੀ ਕਮੀ ਕਰਕੇ ਤੇ ਉਹ ਇੱਕ ਵੱਡਾ ਫੈਸਲਾ ਲਿਆ ਹੈਗਾ ਤੇ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ ਸਰਦਾਰ ਤੁਮਸੀ ਮਾਨ ਜੀ ਦਾ ਤੇ ਆਪਣੇ ਸਮੂਹ ਸਾਰੇ ਵਕੀਲ ਸਹਿਬਾਨਾ ਵੱਲੋਂ ਜਿਹੜਾ ਕਿ ਇੱਕ ਵੱਡੀ ਰਾਹਤ ਦਿੱਤੀ ਹੈਗੀ ਆ ਤੇ ਮੈਂ ਦੱਸਣਾ ਚਾਹੁੰਦਾ ਤੁਹਾਡੇ মিডিয়াম ਰਾਹੀ ਸਾਡੇ ਜਿੰਨੇ ਵੀ ਪੱਤਰਕਾਰ ਸਹਿਬਾਨ ਸਾਡੇ ਪੱਤਰ ਹੈ ਵੀਰ ਪਹੁੰਚਦੇ ਚਾਹੇ ਇਲੈਕਟ੍ਰੋਨਿਕ ਵੀਡੀਓ ਚਾਹੇ ਤੇ ਪ੍ਰਿੰਟ মিডিਆ ਚੋਂ ਕਿ ਇੱਕ ਜੇ ਕਿਸੇ ਨੇ ਐਸਸੀ ਭਾਈਚਾਰੇ ਦੀ ਦਲਿਤ ਭਾਈਚਾਰੇ ਦੀ ਬਾਹ ਫੜੀ ਔਰ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਫੜੀ ਆ ਤੇ ਮੈਂ ਸਮੂਹ ਭਾਈਚਾਰੇ ਵੱਲੋਂ ਸਮੂਹ ਵਕੀਲ ਸਹਿਬਾਨਾ ਵੱਲੋਂ ਮੈਂ ਆਪਣੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ ਸੋ ਅੱਜ ਦਾ ਜਿਹੜਾ ਪ੍ਰੈਸ ਕਾਨਫਰੈਂਸ ਸੀ ਐਸੇ ਮਹੱਤਵਪੂਰਨ ਮੁੱਦੇ ਸੀ ਤੇ ਮੈਂ ਇੱਕ ਵਾਰੀ ਫੇਰ ਆਹੇ ਸਾਰੇ ਵੀਰਾਂ ਦਾ ਇੱਥੇ ਪਹੁੰਚਦੇ ਮੈਂ ਤੁਹਾਡਾ ਧੰਨਵਾਦ ਕਰਦਾ ਜੈ ਭੀਮ ਜੈ ਭਾਰਤ ਧੰਨਵਾਦ